ਲਓ ਜੀ, ਰਾਮ ਰਾਮ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਜੀ ਪਿੰਡ ਕੁੰਡੇ ਲਾਲੋਵਾਲ ਦਾ ਦੁਸਹਿਰਾ। ਤੇ ਕੁਝ ਲੋਕੀ ਦੇਖ ਕੇ ਆ ਵੀ ਗਏ ਨੇ। ਤੇ ਰੌਣਕ ਦਿਖਾਉਂਦੇ ਹਾਂ ਜੀ ਪਿੰਡ ਕੁੰਡੇ ਲਾਲੋਵਾਲ ਦਾ ਦੁਸਹਿਰਾ। ਸੋ ਕੁੰਡੇ ਲਾਲੋਵਾਲ ਦੀ ਰਾਮਲੀਲਾ ਜੋ ਕਿ ਬੜੀ ਹੀ ਧੂਮਧਾਮ ਨਾਲ ਮਨਾਈ ਜਾਂਦੀ ਹੈ ਔਰ ਸਭ ਤੋਂ ਵੱਧ ਹੈ ਕਿ ਸ਼ੁੱਧਤਾ ਨਾਲ ਮਨਾਈ ਜਾਂਦੀ ਹੈ। ਕੋਈ ਲੱਚਰ, ਕੋਈ ਉਹੋ ਜਿਹੀ ਚੀਜ਼ ਇੱਥੇ ਨਹੀਂ ਹੁੰਦੀ ਜਿੱਦਾਂ ਬਾਕੀ ਕਈ ਰਾਮਲੀਲਾ 'ਚ ਹੁੰਦੀ ਹੈ। ਤੇ ਇੱਥੇ ਮਰਿਆਦਾ ਦੇ ਨਾਲ ਹੁੰਦੀ ਹੈ ਜੀ ਰਾਮਲੀਲਾ। ਤੇ ਆਹ ਬੜੀ ਬੜੀ ਦੂਰੋਂ ਲਾਗੇ ਦੇ ਪਿੰਡ ਕੁੰਡੇ, ਕੇਸਲ, ਗੋਪਾਲੀਆਂ, ਸਾਰੇ ਇੱਥੇ ਰੌਣਕ ਨੂੰ ਵਧਾਉਣ ਆਉਣ ਡਏ ਆ ਜੀ। ਕਿੱਥੇ ਉਤਰਨਾ ਪੁੱਤਰ? ਆਹ ਤੇ ਜਲੇਬੀ ਪਕੌੜੇ ਦੀਆਂ ਦੁਕਾਨਾਂ ਲੱਗੀ ਦੀਆਂ। ਤੁਹਾਨੂੰ ਮੇਲੇ ਦੀ ਰੌਣਕ ਦਿਖਾ ਦਿੰਦੇ ਹਾਂ ਥੋੜ੍ਹੀ ਕੁ। ਗੰਨੂ ਜੀ, ਆਹ ਸਾਰੇ ਜਲੇਬੀ ਪਕੌੜਾ ਦੇ ਦੂਰੋਂ ਦੂਰੋਂ ਆਏ ਤੇ ਦੁਸਹਿਰਾ ਦੇਖਣ ਆਏ। ਇਹ ਸਾਡੇ ਲੰਬੜ ਜੀ, ਪੈਰੀਂ ਪੈਨੇ ਜੀ।
ਖਬਰ ਸਾਡੀ ਦੇਣੀ ਹੈ, ਤੂੰ ਰਿਲੀਜ਼ ਕਰ।
ਮੈਂ ਕਿਹਾ ਦੂਰ ਤੱਕ ਪਹੁੰਚਾ ਦਿਆਂਗੇ। ਤੇ ਸਾਡੇ ਲੰਬੜ ਜੀ ਸਾਰੇ ਮੇਲੇ ਦੀ ਦੇਖਭਾਲ ਕਰਨ ਵਾਲੇ। ਔਰ ਜੂਸ ਵੀ, ਬਰਗਰ। ਇਹ ਆਪਣੇ ਜੀ ਮੈਂਬਰ ਸਾਹਿਬ ਜੀ। ਵਾਹ ਵਾਹ, ਬੜੀ ਬੜੀ ਦੂਰੋਂ ਜਨਤਾ ਆਈ ਦੀ ਹੈ। ਤੇ ਇਹ ਜੀ ਸਾਡੇ ਭਾਜੀ, ਰੋਡੇ ਭਾਜੀ, ਇਹਨਾਂ ਦੀ ਦੁਕਾਨ ਲੱਗੀ ਹੈ ਸੀ। ਆ ਜੀ ਯੂਟਿਊਬ ਚੈਨਲ ਵਾਲੇ ਅਜੇ ਜੀ। ਆ ਜੀ ਮਨਿਆਰੀ ਦਾ ਸਮਾਨ ਵੀ ਹੈ। ਤੇ ਤੁਹਾਨੂੰ ਪਹਿਲੇ ਬਾਹਰ ਦੀ ਰੌਣਕ ਦਿਖਾਣ ਡਿਆ ਤੇ ਫਿਰ ਤੁਹਾਨੂੰ ਅੰਦਰ ਦੀ ਰੌਣਕ ਦਿਖਾਉਂਦੇ ਹਾਂ। ਇਹ ਜੀ ਬਰਗਰ। ਲਓ ਜੀ, ਝਾਂਕੀਆਂ ਨਿਕਲ ਰਹੀਆਂ ਤੇ ਆਹ ਸਾਡੇ ਪ੍ਰਧਾਨ ਲਵਲੀ ਜੀ, ਇਹ ਜੀ ਸਟੇਜ ਸੈਕਟਰੀ ਰਹੇ ਨੇ ਆਪਣੇ। ਤੇ ਉਹ ਜੀ ਕੱਢ ਰਹੇ ਨੇ ਝਾਂਕੀਆਂ। ਤੇ ਆਹ ਸੁਰਜੀਤ ਸਿੰਘ ਘੁੱਕ ਜੀ ਸੇਵਾ ਕਰਦਾ ਹੈ ਟਰਾਲੀ ਦੀ। ਤੇ ਆਹ ਆਪਣੇ ਮਿੰਟੂ ਇਲੈਕਟ੍ਰੀਸ਼ਨ ਸੇਵਾ ਦੇ ਰਹੇ ਨੇ ਜੀ ਇੱਥੇ ਲਾਈਟ ਦੀ। ਤੇ ਸਾਰਿਆਂ ਨੇ ਝਾਂਤੀ ਮਰਾ ਦਈਏ ਅਸੀਂ ਜਰਾ। ਕੇਵਲ ਕ੍ਰਿਸ਼ਨ ਸੋਨੂ, ਰਵੀ ਜੀ, ਮਨਸਾ ਰਾਮ ਜੀ, ਆਹ ਸਾਡੇ ਬਜ਼ੁਰਗ ਸਾਡੇ। ਆਹ ਚਾਚਾ ਜੀ, ਆ ਜਿਹੜੇ, ਇਹ ਉਹ ਬੰਦੇ ਜਿਹੜਾ ਪਾਕਿਸਤਾਨ 'ਚ ਵੀ ਰਾਮਲੀਲਾ ਦੇਖੀ ਤੇ ਹਿੰਦੁਸਤਾਨ 'ਚ ਵੀ ਦੇਖ ਰਹੇ ਆ। ਪਾਕਿਸਤਾਨ 'ਚ ਵੀ ਦੇਖੀ ਦੀ ਆ ਨਾ। ਸੁੱਖੋ ਚੱਕ, ਉੱਥੇ ਦੁਸਹਿਰਾ ਹੁੰਦਾ ਸੀ। ਆਹੋ। ਹਾਂ। ਆਹ ਸੁੱਖੋ ਚੱਕ ਪਾਕਿਸਤਾਨ 'ਚ ਵੀ ਦੁਸਹਿਰਾ ਦੇਖਦੇ ਰਹੇ ਆ ਤੇ ਅੱਜ ਇੱਥੇ ਵੀ ਦੇਖਣ ਡਿਆ ਹਿੰਦੁਸਤਾਨ 'ਚ, ਪਾਕਿਸਤਾਨ ਸੁੱਖੋ ਚੱਕ। ਅੱਛਾ, ਆਓ ਜੀ, ਝਾਂਕੀ ਦਿਖਾ ਦਿੰਦੇ ਆ ਤੁਹਾਨੂੰ। ਹਾਏ, ਆ ਜੀ ਆਏ ਨੇ ਸੰਗਤ ਦੂਰੋਂ ਦੂਰੋਂ, ਆ ਆਏ ਜੀ ਸ੍ਰੀਨਗਰੋਂ। ਦੇਖੋ ਜੀ ਮੇਲੇ ਦੀ ਰੌਣਕ, ਪਕੌੜੇ ਦਾ ਪੂਰਾ ਜ਼ੋਰ ਚੱਲ ਰਿਹਾ, ਜਲੇਬੀ ਦਾ ਜ਼ੋਰ ਚੱਲ ਰਿਹਾ, ਦੁਕਾਨਾਂ ਲੱਗੀ ਦੀਆਂ ਇੱਥੇ 5-10। ਬੜੀ ਬੜੀ ਦੂਰੋਂ। ਬਜਰੰਗੀ ਹਾਰਡਵੇਅਰ ਮਹਾਰਾਜ। ਹੋਰ ਕੱਲਾ ਹੈ?
हमारे चाचा जी, छोटा जी,
ਹਾਜ਼ਰੀ ਸਾਰਿਆਂ ਦੀ ਪੈਂਦੀ ਹੈ ਜੀ। ਜਾਣਾ ਨਹੀਂ ਉੱਧਰ? ਹੋਰ ਬਸ ਨਿਸ਼ਾਨੀ। ਸੈਕਟਰੀ ਸਾਹਿਬ, ਰਾਮ ਰਾਮ। ਮਾਸਟਰ ਜੀ, ਰਾਮ ਰਾਮ। ਰੌਣਕ ਮੇਲਾ। ਹਾਂਜੀ। ਰਾਮ ਰਾਮ, ਰਾਮ ਰਾਮ, ਰਾਮ ਰਾਮ, ਰਾਮ। ਦੇਖੋ ਜੀ ਸਾਡੇ ਕੁੰਡੇ ਲਾਲੋਵਾਲ ਦੀ ਰੌਣਕ। ਰਾਮ ਰਾਮ, ਰਾਮ ਰਾਮ ਸਾਰਿਆਂ ਨੂੰ। ਰਾਮ ਰਾਮ, ਰਾਮ ਰਾਮ, ਰਾਮ ਰਾਮ। ਰਾਮ ਰਾਮ, ਰਾਮ। ਰਾਮ ਰਾਮ, ਰਾਮ ਰਾਮ, ਰਾਮ ਰਾਮ, ਰਾਮ।
ਰਾਮ ਰਾਮ।
ਰਾਮ ਰਾਮ।
ਜੈ ਸ਼੍ਰੀ ਰਾਮ। ਲਓ ਜੀ, ਬੜੀ ਬੜੀ ਦੂਰੋਂ ਆਏ ਦੇ ਆ।
Very good, very good, very good, ਐਸਾ ਹੀ।
ਸਾਡੇ ਹਾਸੇ ਕਲਾਕਾਰ। ਮਹਾਰਾਜ ਜੀ, ਰਾਮ ਰਾਮ। ਮਹਾਰਾਜ ਮੈਂਬਰ ਸਾਹਿਬ। ਹੈਂ? ਨਵੇਂ ਸਾਲ ਦਾ ਚਾਹੁੰਦਾ। ਲਓ ਜੀ, ਬੈਠੇ ਦੇ ਨੇ ਸਾਡੇ, ਬੈਠੇ ਦੇ ਨੇ ਚਾਚਾ ਜੀ, ਜਿਹੜੀ ਸੇਵਾ ਕਰ ਰਹੇ ਨੇ ਤੇ ਨਾਲ ਹੀ ਪ੍ਰਸ਼ਾਦ ਦੇ ਰਹੇ ਨੇ ਜੀ ਕੜਾਹ ਦਾ। ਜਿਹੜਾ ਵੀ ਕੋਈ ਮੱਥਾ ਟੇਕਣ ਆ ਰਿਹਾ, ਆਸ਼ੀਰਵਾਦ ਲੈ ਰਿਹਾ ਤੇ ਕੜਾਹ ਦਾ ਪ੍ਰਸ਼ਾਦ ਮਿਲ ਰਿਹਾ ਜੀ ਇੱਥੇ। ਤੇ ਮੈਂਬਰ ਸਾਹਿਬ ਆਪਣੀ ਸੇਵਾ ਦੇ ਰਹੇ ਨੇ ਜੀ। ਇਹ ਜੀ ਨਸ਼ੀਲਾ ਨੈਟਵਰਕ, ਕੇਬਲ ਨੈਟਵਰਕ ਵਾਲੇ ਦਾ ਮੁੰਡਾ। ਇਹ ਜੀ ਸਾਡੇ ਤਾਇਆ ਜੀ ਕਰਤਾਰ ਚੰਦ ਜੀ, ਪੁਰਾਣੇ ਕਲਾਕਾਰ। ਇਹ ਆਪਣੇ ਢੋਲਕੀ ਵਜਾਉਂਦੇ ਰਹੇ ਆ ਬੜੀ, ਤੇ ਗੀਤ ਬੜੇ ਤਗੜੇ ਗਾਉਂਦੇ ਰਹੇ ਪਾਕਿਸਤਾਨ ਦੇ। ਇਹ ਵੀ ਕਲਾਕਾਰ ਪਾਕਿਸਤਾਨ ਦੇ।
ਹੁਣ ਵੀ ਇਹਦੇ ਵਿੱਚ ਭਰ ਦਬਾਂ ਤੇ ਗੱਲ ਕਰ।
ਚਲੋ ਕੋਈ ਗੱਲ ਨਹੀਂ, ਫਿਰ ਮੇਲ ਕਰਾਵਾਂਗੇ ਤੁਹਾਡੇ ਨਾਲ ਜੀ। ਇਹ ਆਪਣੇ ਸੇਵਾ ਦੇ ਰਹੇ ਨੇ ਮੁਲਾਜ਼ਮ। ਤੇ NRI ਵੀ ਆਏ ਦੇ ਨੇ। ਰਾਮ ਰਾਮ ਜੀ। ਦੇਖੋ ਜੀ, ਬਰੂਦ ਜਲਾਉਂਦੇ ਹੋਏ। ਉਹ ਦੇਖ ਸੁਣ ਕੇ, ਆਪਣਾ ਨੁਕਸਾਨ ਕਰਾ ਲਿਓ ਫੁਕਰਪੁਣੇ ਚ। ਆਹ ਜੀ ਸਾਡੇ BSF ਦੇ ਜਵਾਨ, ਇਹ ਵੀ ਸਪੈਸ਼ਲ ਛੁੱਟੀ ਲੈ ਕੇ ਆਏ ਆ।
ਇਹ ਜੀ ਲਗਭਗ 30, 40-40 ਫੁੱਟ ਦੇ।
ਜੋੜਿਆ ਕੀ ਹਾਲ ਹੈ?
ਆ ਤੇਰੇ, ਲਓ ਜੀ, ਇੱਕ ਹੋਰ NRI ਸਾਡਾ ਆ ਗਿਆ ਵੀਰ, ਮਿਲੋ ਜੀ ਇਹਨੂੰ। ਇਹ ਜੀ ਆਪਣੇ
ਰਕੇਸ਼ ਕੁਮਾਰ।
ਰਕੇਸ਼ ਕੁਮਾਰ ਉਰਫ ਕਾਲਾ ਜੀ। ਹਾਂਜੀ। ਹੋਰ ਠੀਕ ਠਾਕ?
ਸਭ ਠੀਕ ਠਾਕ, ਵਧੀਆ।
ਚੱਲ ਜੀ, ਸਾਡੇ ਹਾਸੇ ਦਾ ਕਲਾਕਾਰ ਜੀ ਪੁਰਾਣੇ ਉਮੇਸ਼ ਦਾਸ ਜੀ। ਰਾਮ ਰਾਮ ਜੀ। ਪੈਰੀਂ ਪੈਨੇ। ਇਹ ਸਾਡੇ ਪੁਰਾਣੇ ਕਲਾਕਾਰ ਆ ਜੀ, ਤੇ ਅੱਜ ਇਹ ਵੀ ਟਾਈਮ ਕੱਢ ਕੇ ਆਏ ਆ। ਇਹ ਸਾਡੇ ਜੀ ਆਪਣੇ ਕਵੀ ਜੀ ਵੀ ਆਏ ਨੇ ਬੜੀ ਦੂਰੋਂ ਇੱਥੇ ਦਰਸ਼ਨ ਦੇਣ। ਤੇ ਪੈਰੀਂ ਪੈਨੇ। ਰਾਮ ਰਾਮ। ਇਹ ਮਾਸਟਰ ਜੀ ਮਿੱਠੂ। ਹਾਂ ਜੀ, ਭਰਾ। ਚਲੋ। ਲਓ ਜੀ, ਆ ਗਈ ਤੁਹਾਡੀ ਵੀ। ਤੇ ਹਾਂਜੀ, ਹੁਣ ਝਾਂਕੀ ਜਿਹੜੀ ਹੈ ਜੀ, ਜਿਹੜੀ ਟਰਾਲੀ ਤੇ ਨਿਕਲ ਰਹੀ ਸੀ, ਉਹ ਕਰ ਦਿੱਤੀ ਹੈ ਸਮਾਪਤ। ਤੇ ਹੁਣ ਸ਼੍ਰੀ ਰਾਮਚੰਦਰ ਜੀ ਦੀ, ਲਕਸ਼ਮਣ ਜੀ ਤੇ ਸ਼੍ਰੀ ਹਨੂਮਾਨ ਜੀ ਪੈਦਲ ਯਾਤਰਾ ਕਰ ਰਹੇ ਨੇ ਗਰਾਊਂਡ ਦੀ। ਤੇ ਹੁਣ ਦੁਸਹਿਰਾ ਜਲਾਇਆ ਜਾਏਗਾ, ਅਗਨ ਭੇਂਟ ਕੀਤਾ ਜਾਏਗਾ, ਉਹਦੀ ਤਿਆਰੀ ਕੀਤੀ ਜਾ ਰਹੀ ਹੈ। ਤੇ ਰਾਮਚੰਦਰ ਜੀ, ਲਕਸ਼ਮਣ ਜੀ, ਹਨੂਮਾਨ ਜੀ। ਸੋ ਨਾਲ ਕਮੇਟੀ ਦੇ ਮੈਂਬਰ ਹੈ ਜੀ, ਪਾਤਰ ਨੇ, ਤੇ ਹੁਣ ਤਿਆਰੀਆਂ ਕਰ ਰਹੇ ਨੇ ਆਪਣੇ ਅਗਨ ਭੇਂਟ ਕਰਨ ਦੀ। ਪੂਰੀ ਤਿਆਰੀ ਆ, ਟਾਈਮ ਹੋ ਗਿਆ ਤੇ ਤਿਆਰੀ ਕਰ ਰਿਹਾ ਜੀ। ਸੋ ਪਹਿਲਾਂ ਜੋ ਵੀ ਤਿਆਰੀ ਕਰਨੀ ਆ, ਉਸ ਤੋਂ ਪਹਿਲਾਂ ਯਾਰ ਆਪੂ ਦੌੜ ਜਾਣਾ, ਜੇ ਪਟਾਕੇ ਚਲੇ ਇੱਥੇ ਲਾਗੇ ਰੁਕਣਾ ਕਿਸੇ ਨੇ। ਇਹ ਤਾਂ ਤਮਾਸ਼ਾ ਹੀ ਬਣਾ ਲਿਆ ਜਣਾ ਖਣਾ ਤੁਸੀਂ। ਮੈਂ ਕਿਹਾ ਤਮਾਸ਼ਾ, ਹੋ, ਕੋਈ ਗੱਲ ਨਹੀਂ।
ਹੋਰ ਜਾਗੋ ਤੁਸੀਂ।
ਆ ਗਿਆ।
ਉਹ ਵੀਡੀਓ, ਵੀਡੀਓ।
ਠੀਕ ਆ। ਉਹ ਸੀਨ ਛੱਡ।
ਜੈ ਰਾਮ, ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਪੈਸੇ ਦੀ ਪੈ ਦੀ ਤੈਨੂੰ।
ਪੈਸੇ ਚੁੱਕ ਲਓ ਯਾਰ। ਉਹ ਚੁੱਕੋ ਬਈ।
ਬੜੇ ਪੈਸੇ ਚੁੱਕ ਲੈ, ਕਿੱਥੇ ਆ? ਉਹ ਪਏ ਸਾਹਮਣੇ। ਪੈਸੇ ਚੁੱਕ ਲੈ ਯਾਰ।
ਜੈ ਸ਼੍ਰੀ ਰਾਮ। ਓਏ, ਉਹ ਵੀ ਲੱਗ ਰਹੀ ਯਾਰ।
ਓਏ, ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।
ਨਹੀਂ, ਨਹੀਂ। ਓਏ, ਫੜ, ਫੜ, ਉਹ ਫੜ ਲਫਾਫਾ, ਫੜ ਲਫਾਫਾ।
ਇੱਕ ਵਾਰੀ ਤੁਰ ਪਈ ਤਾਂ ਬਸ ਠੀਕ ਆ। ਚੱਲ ਪਈ ਆ, ਚੱਲ ਪਈ ਆ, ਚੱਲ ਪਈ ਆ।
ਅੱਗ ਬੰਦੇ, ਇੱਕ ਬੰਦੇ ਲਈ ਆ।
बोल सियापति रामचंद्र महाराज की जय।
ਇੱਕ ਲੱਤ ਇੱਥੇ। ਦਿਲ ਤੇ ਏਦਾਂ ਗਵਾਲੇ ਕਰਦਾ ਜੀ। ਉੱਪਰ ਸਿਰ ਚ ਨਹੀਂ ਕੁਛ।
ਬਾਹਾਂ ਵੀ ਰਹਿ ਗਈਆਂ ਅੱਧੀ ਅੱਧੀਆਂ ਬਲੀ ਦੀਆਂ।
ਚੱਲ ਕੋਈ ਗੱਲ ਨਹੀਂ, ਇੱਥੇ ਕੀ ਆ।
ਵਿੱਚ ਕਾਈ ਕੋਈ ਭਰਨੀ ਚਾਹੀਦੀ ਹੈ।
ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ। ਇਹ ਹੀ ਜੀ ਕੁੰਡੇ ਲਾਲੋਵਾਲ ਦਾ ਦੁਸਹਿਰਾ ਹੋਇਆ ਸੰਪੰਨ ਤੇ ਸਾਰਿਆਂ ਨੂੰ ਦੁਸਹਿਰੇ ਦੀਆਂ ਬਹੁਤ ਬਹੁਤ ਵਧਾਈਆਂ। ਤੇ ਹਾਂਜੀ। ਸੋ ਸਾਰਿਆਂ ਨੂੰ ਦੁਸਹਿਰੇ ਦੀਆਂ ਲੱਖ ਲੱਖ ਵਧਾਈਆਂ। ਰਾਮ ਰਾਮ, ਜੈ ਸ਼੍ਰੀ ਰਾਮ।